ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਜੀ ਤੁਹਾਡਾ ਆਪਣੇ ਹਰਮਨ ਪਿਆਰੇ YouTube channel Life of a Common Man Mini Vlogs। ਅਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਜਾਂ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਹੋ ਤਾਂ ਮੇਕ ਸ਼ੋਰ ਕਰੋ ਤੁਸੀਂ ਮੇਰਾ ਚੈਨਲ ਸਬਸਕ੍ਰਾਈਬ ਕਰ ਲਿਓ ਜੀ, ਬੈਲ ਨੋਟੀਫਿਕੇਸ਼ਨ ਨੂੰ ਵੀ ਨੱਪ ਲਿਓ ਤਾਂ ਕਿ ਤੁਹਾਡੇ ਕੋਲ ਮੇਰੀਆਂ ਸਾਰੀਆਂ ਵੀਡੀਓਜ਼ ਦੀ ਜਿਹੜੀ ਨੋਟੀਫਿਕੇਸ਼ਨ ਹੈ ਉਹ ਟਾਈਮ ਟੂ ਟਾਈਮ ਆਉਂਦੀ ਰਹੇ। ਆਪਾਂ ਡੇਲੀ ਦਾ ਚੈਲੰਜ ਲਿਆ ਜੀ, ਡੇਲੀ ਇੱਕ ਵਲੌਗ ਬਣਾਉਂਦੇ ਆ ਤੇ ਹਰ ਵਲੌਗ ਦੇ ਵਿੱਚ ਆਪਾਂ ਨਵੀਂ ਕੋਈ ਇਨਫੋਰਮੇਸ਼ਨ, ਕੋਈ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਸ਼ੇਅਰ ਕਰਦੇ ਹਾਂ ਜੀ। ਤੇ ਹੁਣ ਹੈਗਾ ਜੀ ਅੱਜ ਤਰੀਕ ਹੈਗੀ ਆ ਇੱਕੀ ਦਸੰਬਰ, ਸ਼ਹੀਦੀ ਜਿਹੜਾ ਹੈਗਾ ਦਿਨਾਂ ਦਾ ਦੌਰ ਹੈ। ਕੱਲ੍ਹ ਆਪਾਂ ਗੱਲ ਕੀਤੀ ਸੀਗੀ ਬਈ ਕੱਲ੍ਹ ਵੀਹ ਦਸੰਬਰ ਸੀਗਾ ਤੇ Guru ਜੀ ਨੇ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਸੀ। ਅੱਜ ਇੱਕੀ ਦਸੰਬਰ, ਅੱਜ Sirsanadi ਦੇ ਕਿਨਾਰੇ ਜਦੋਂ Sirsanadi ਪਾਰ ਕਰ ਰਹੇ ਸੀਗੇ ਤਾਂ Guru ਜੀ ਦਾ ਪਰਿਵਾਰ ਉਹਨਾਂ ਤੋਂ ਵਿਛੜ ਗਿਆ ਸੀਗਾ। ਤਾਂ ਹੋਇਆ ਕੀ ਸੀਗਾ ਕਿ ਆਪਣਾ ਮੁਗਲਾਂ ਨੇ ਤੇ ਹਿੰਦੂਆਂ ਨੇ, ਪਹਾੜੀ ਰਾਜੇ ਜਿਹੜੇ ਸੀਗੇ ਉਹਨਾਂ ਨੇ ਕਸਮਾਂ ਖਾਧੀਆਂ ਸੀ। ਪਹਾੜੀ ਰਾਜਿਆਂ ਨੇ ਭਗਵਤ ਗੀਤਾ ਦੀ ਤੇ ਮੁਗਲਾਂ ਨੇ ਕੁਰਾਨ ਸ਼ਰੀਫ ਦੀ ਕਸਮਾਂ ਖਾਧੀਆਂ ਕਿ ਅਸੀਂ ਤੁਹਾਡੇ 'ਤੇ ਵਾਰ ਨਹੀਂ ਕਰਾਂਗੇ, ਤੁਹਾਡੇ 'ਤੇ ਹਮਲਾ ਨਹੀਂ ਕਰਾਂਗੇ। ਬਟ ਫਿਰ ਵੀ ਉਹਨਾਂ ਨੇ ਧੋਖੇ ਨਾਲ ਪਿੱਛੋਂ ਹਮਲਾ ਕਰਤਾ ਜਦੋਂ Guru ਸਾਹਿਬ ਜੀ ਹੈ ਨਾ ਕਿਲ੍ਹਾ ਛੱਡ ਕੇ ਜਾ ਰਹੇ ਸੀ। ਅਤੇ ਸਵੇਰ ਦਾ ਸਮਾਂ ਸੀ ਹੈ ਨਾ, ਆਪਣਾ ਅੰਮ੍ਰਿਤ ਵੇਲੇ ਦਾ ਜਦੋਂ ਟਾਈਮ ਹੋਇਆ, Guru ਜੀ ਨੇ ਕਿਹਾ ਬਈ ਇੱਥੇ ਸਥਾਨ ਬਣਾਓ ਅਤੇ ਆਪਾਂ ਇੱਥੇ ਜਿਹੜਾ ਹੈ ਨਿਤਨੇਮ ਕਰਨਾ। ਜਦ ਕਿ ਸਿੱਖ ਸੰਗ ਸਿੱਖ ਸੰਗਤ ਜਿਹੜੀ ਸੀਗੀ ਉਹ Guru ਜੀ ਨੂੰ ਕਹਿ ਰਹੀ ਸੀ ਬਈ ਹਜੇ Sirsanadi ਜਿਹੜੀ ਹੈਗੀ ਆ ਉਹਦਾ ਜਿਹੜੀ ਆ ਉੱਪਰ ਨਹੀਂ ਆਈ, ਹਜੇ ਉਹ ਨੀ ਨੀਵੀਂ ਹੈ ਅਤੇ ਆਪਾਂ ਨਦੀ ਕ੍ਰੋਸ ਕਰ ਲਈਏ, ਫਿਰ ਆਪਾਂ ਇਹ ਜਿਹੜਾ ਹੈਗਾ ਨਿਤਨੇਮ ਆਪਾਂ ਪਾਠ ਪੂਜਾ ਪਾਠ ਜਿਹੜਾ ਹੈਗਾ ਗੁਰਬਾਣੀ ਵਿਚਾਰ ਆਪਾਂ ਕਰਾਂਗੇ। Guru ਜੀ ਕਹਿੰਦੇ ਕੋਈ ਗੱਲ ਨਹੀਂ ਵੀ ਤੁਸੀਂ ਉਹਦਾ ਸ ਨਾ ਕਰੋ, ਸਮਾਂ ਨਾ ਗਵਾਓ ਅਤੇ ਮਤਲਬ ਬਈ ਆਪਾਂ ਨਿਤਨੇਮ ਕਰਨਾ ਅਤੇ ਆਪਣਾ ਪਾਠ ਕਰਨਾ। ਤਾਂ ਤੁਸੀਂ ਦੇਖੋ ਮਤਲਬ Guru ਮਹਾਰਾਜ ਜੀ ਕਿੰਨੀ ਜ਼ਿਆਦਾ ਪ੍ਰੈਫਰੈਂਸ ਦਿੰਦੇ ਸੀਗੇ ਆਪਣੇ ਨਿਤਨੇਮ ਨੂੰ। ਅਤੇ ਅੱਜ ਕੱਲ੍ਹ ਕਈ ਸਿੱਖ ਇਹੋ ਜਿਹੇ ਨੇ ਜਿਹੜੇ ਨਿਤਨੇਮ ਆ ਕਰਨਾ ਹੀ ਨਹੀਂ ਚਾਹੁੰਦੇ, ਮਤਲਬ ਉਹਨਾਂ ਨੂੰ ਉੱਠੇ ਨਹੀਂ ਜਾਂਦਾ। ਕਈ ਕਹਿ ਦਿੰਦੇ ਜੀ ਬਈ ਬਸ ਰੱਬ ਦਾ ਨਾਮ ਲੈ ਲਿਆ ਹੈ ਨਾ, ਜਾਂ ਵਾਹਿਗੁਰੂ ਵਾਹਿਗੁਰੂ ਕਹਿ ਤਾ ਤਾਂ ਬਸ ਵੀ ਬਹੁਤ ਹੈ। ਉਹਨਾਂ ਵਾਸਤੇ ਇਹ ਸਿੱਖਿਆ ਹੈ ਕਿ ਨਿਤਨੇਮ ਦੇਖੋ ਬਈ ਮੌਤ ਪਿੱਛੇ ਤੁਰੀ ਆਉਂਦੀ ਸੀਗੀ। Guru ਜੀ ਨੂੰ ਪਤਾ ਸੀ ਬਈ ਅੱਗੋਂ ਸਰਸਾ ਦੀ ਨਦੀ ਨੇ ਚੜ੍ਹ ਜਾਣਾ ਅਤੇ ਪਿੱਛੋਂ ਜਿਹੜੇ ਹੈਗੇ ਆ ਹਮਲਾਵਰ ਆ ਰਹੇ ਨੇ, ਬਟ ਉਹਨਾਂ ਨੇ ਫਿਰ ਵੀ ਕਿਹਾ ਕਿ ਨਹੀਂ ਬਈ ਇੱਥੇ ਆਪਾਂ ਆਪਣਾ ਸਥਾਨ ਲਾਓ ਅਤੇ ਆਪਾਂ ਇੱਥੇ ਜਿਹੜਾ ਹੈ ਨਿਤਨੇਮ ਦਾ ਪਾਠ ਕਰਨਾ ਹੀ ਕਰਨਾ। ਤਾਂ ਉਹਨਾਂ ਨੇ ਪਾਠ ਸ਼ੁਰੂ ਕੀਤਾ। ਜਦੋਂ ਉਹ ਫੌਜਾਂ ਨੇੜੇ ਆਈਆਂ ਤਾਂ ਦੋ ਸਿੰਘ ਸੀਗੇ ਗੁਰੂ ਸਾਹਿਬ ਦੀ ਫੌਜ 'ਚ, ਭਾਈ ਮਨੀ ਸਿੰਘ ਜੀ ਦੇ ਬੇਟੇ ਭਾਈ ਉਦੈ ਸਿੰਘ ਤੇ ਭਾਈ ਬਚਿੱਤਰ ਸਿੰਘ। ਬਚਿੱਤਰ ਸਿੰਘ ਤਾਂ ਤੁਸੀਂ ਸਾਰੇ ਜਾਣਦੇ ਹੀ ਹੋ, ਜਿਨ੍ਹਾਂ ਨੇ ਨਾਗਣੀ ਮਾਰ ਕੇ ਹਾਥੀ ਨੂੰ ਹੈ ਨਾ ਮਾਰ ਦਿੱਤਾ ਸੀਗਾ। ਅਤੇ ਉਹਨਾਂ ਦਾ ਸੀਗੇ ਇੱਕ ਹੋਰ ਭਰਾ ਸੀਗਾ ਭਾਈ ਉਦੈ ਸਿੰਘ। ਤਾਂ ਉਹਨਾਂ ਦੋਨਾਂ ਸੂਰਮਿਆਂ ਨੇ ਰਲ ਕੇ, ਨਾਲ ਹੋਰ ਸਿੱਖ ਫੌਜਾਂ ਨੇ ਰਲ ਕੇ ਉਹਨਾਂ ਦਾ ਜਿਹੜੇ ਆਪਣੇ ਪਹਾੜੀ ਰਾਜੇ ਅਤੇ ਮੁਗਲ ਫੌਜਾਂ ਨੇ ਉਹਨਾਂ ਦਾ ਡਟ ਕੇ ਮੁਕਾਬਲਾ ਕੀਤਾ। ਅਤੇ ਭਾਈ ਉਦੈ ਸਿੰਘ ਜਿਹੜੇ ਨੇ ਉਹ ਉੱਥੇ ਹੀ ਜ਼ਖਮਾਂ ਕਰਕੇ ਸ਼ਹੀਦ ਹੋ ਗਏ, ਉਹਨਾਂ ਨੇ ਸ਼ਹੀਦੀ ਪ੍ਰਾਪਤ ਕੀਤੀ। ਅਤੇ ਜਿਹੜੇ ਭਾਈ ਬਚਿੱਤਰ ਸਿੰਘ ਸੀਗੇ ਉਹ ਦੋ ਦਿਨਾਂ ਬਾਅਦ ਉਹ ਆਪਣੇ ਜ਼ਖਮ ਤੋਂ ਉੱਭਰ ਨਾ ਸਕੇ, ਕਿਉਂਕਿ ਫੱਟ ਬਹੁਤ ਜ਼ਿਆਦਾ ਲੱਗੇ ਸੀਗੇ, ਜ਼ਖਮ ਬਹੁਤ ਜ਼ਿਆਦਾ ਡੂੰਘੇ ਸੀ, ਤਾਂ ਉਹਨਾਂ ਨੇ ਦੋ ਦਿਨਾਂ ਬਾਅਦ ਸ਼ਹੀਦੀ ਜਿਹੜੀ ਆ ਪ੍ਰਾਪਤ ਕਰ ਲਈ ਸੀਗੀ। ਅਤੇ ਜਦੋਂ ਮਹਾਰਾਜ ਜੀ ਨੇ ਜਿਹੜਾ ਹੈ ਆਪਣਾ ਨਿਤਨੇਮ ਕੀਤਾ, ਸੰਪੂਰਨ ਕੀਤਾ, ਤਾਂ ਉਸ ਤੋਂ ਬਾਅਦ ਜਿਹੜਾ Sirsanadi ਦਾ ਜਿਹੜਾ ਵਹਾਅ ਸੀਗਾ ਉਹ ਤੇਜ਼ ਹੋ ਗਿਆ, ਨਦੀ ਉੱਤੇ ਹੋਰ ਜ਼ਿਆਦਾ ਚੜ੍ਹ ਚੁੱਕੀ ਸੀ। ਅਤੇ ਜਿਹਨੂੰ ਪਾਰ ਕਰਦਿਆਂ ਕਰਦਿਆਂ ਜਿਹੜੇ ਦੋ ਵੱਡੇ ਸਾਹਿਬਜ਼ਾਦੇ ਨੇ ਉਹ Guru ਜੀ ਦੇ ਨਾਲ ਪਹਿਲਾਂ ਆਪਣਾ Sirsanadi ਕ੍ਰੋਸ ਕਰ ਗਏ ਅਤੇ ਜਿਹੜੇ ਛੋਟੇ ਸਾਹਿਬਜ਼ਾਦੇ ਸੀਗੇ ਜੋ Mata Gujri Ji ਦੇ ਨਾਲ ਸੀਗੇ, ਉਹ ਵਹਾਅ ਤੇਜ਼ ਹੋਣ ਕਰਕੇ ਨਦੀ ਕ੍ਰੋਸ ਨਹੀਂ ਕਰ ਪਾਏ, Sirsanadi ਕ੍ਰੋਸ ਨਹੀਂ ਕਰ ਪਾਏ, ਤਾਂ ਉਹ ਕੰਢੇ ਕੰਢੇ ਹੋ ਗਏ, ਵਾਪਸ ਮੁੜ ਗਏ ਅਤੇ ਨਦੀ ਦੇ ਕੰਢੇ ਕੰਢੇ ਤੁਰਦੇ ਤੁਰਦੇ ਗਾਹਾਂ ਅੱਗੇ ਚਲੇ ਗਏ ਕਿ ਅੱਗੇ ਜਾ ਕੇ ਆਪਾਂ Guru ਜੀ ਨਾਲ ਮੇਲ ਹੋ ਜਾਏਗਾ। ਬਟ ਉਹਨਾਂ ਨੂੰ ਨਹੀਂ ਸੀ ਪਤਾ, Guru ਜੀ ਨੂੰ ਪਤਾ ਸੀਗਾ, ਬਟ ਉਹਨਾਂ ਸਾਹਿਬਜ਼ਾਦਿਆਂ ਨੂੰ ਅਤੇ Mata Gujri Ji ਨੂੰ ਨਹੀਂ ਸੀ ਪਤਾ ਬਈ ਇਹ ਸਾਡਾ ਆਖਰੀ ਜਿਹੜਾ ਸੀਗਾ ਬਈ ਅਸੀਂ ਪਰਿਵਾਰ ਇਕੱਠਾ ਰਿਹਾ ਅਤੇ ਇਸ ਤੋਂ ਬਾਅਦ ਅਸੀਂ ਨਹੀਂ ਮਿਲਣਾ। ਤਾਂ ਤੁਸੀਂ ਦੇਖੋ ਮਤਲਬ ਬਈ ਗੁਰੂ ਸਾਹਿਬ ਜੀ 'ਤੇ ਕਿੰਨਾ ਸੰਕਟ ਆਇਆ ਹੈ ਨਾ, ਬਈ ਉਹਨਾਂ ਨੇ ਕਿੰਨਾ ਦੁੱਖ ਝੱਲਿਆ, ਬਟ ਫਿਰ ਵੀ ਉਹਨਾਂ ਨੇ ਪਰਮਾਤਮਾ ਨੂੰ ਕੋਈ ਦੋਸ਼ ਨਹੀਂ ਦਿੱਤਾ। ਇੱਥੇ ਕੋਈ ਮਾੜੀ ਜਿਹੀ ਕੋਈ ਦਿੱਕਤ ਆ ਜੇ, ਆਪਾਂ ਰੱਬ ਨੂੰ ਤਦੀ ਫੜ ਲੈਂਦੇ ਹਾਂ ਬਈ ਹਾਏ ਰੱਬਾ ਤੂੰ ਸਾਡੇ ਨਾਲ ਇਹ ਕਿਉਂ ਕੀਤਾ, ਜਾਂ ਸਾਡੇ ਵਾਸਤੇ ਹੀ ਇਹ ਦੁੱਖ ਲਿਖਿਆ ਸੀ, ਜਾਂ ਲੋ ਬਈ ਲੋਕਾਂ ਨੂੰ ਤੂੰ ਸੁੱਖ ਦੇਈ ਜਾਂਦਾ ਅਤੇ ਆਪਣਾ ਜਿਹੜਾ ਹੈ ਸਾਨੂੰ ਤੂੰ ਦੁੱਖ ਦੇਈ ਜਾਂਦਾ। ਆਪਾਂ ਰੱਬ ਨੂੰ ਤਦ ਹੀ ਮਿਹਣਾ ਮਾਰਦੇ ਹਾਂ, ਜਦ ਕਿ ਗੁਰਬਾਣੀ ਦੇ ਵਿੱਚ ਲਿਖਿਆ ਵੀ ਦੁੱਖ ਦਾਰੂ ਸੁੱਖ ਰੋਗ ਪਿਆ। ਬਈ ਦੁੱਖ ਦਾਰੂ ਦੀ ਤਰ੍ਹਾਂ ਹੁੰਦਾ ਵੀ, ਕਿਉਂਕਿ ਦੁੱਖ ਵਿੱਚ ਬੰਦਾ ਜਿਹੜਾ ਹੈ ਪਰਮਾਤਮਾ ਨਾਲ ਜੁੜਦਾ ਹੈ ਅਤੇ ਸੁੱਖ ਵਿੱਚ ਬੰਦਾ ਪਰਮਾਤਮਾ ਨੂੰ ਭੁੱਲ ਜਾਂਦਾ ਅਤੇ ਬਸ ਉਹਦੀ ਖੁਸ਼ੀ ਦੇ ਵਿੱਚ ਹੀ ਮਸਤ ਹੋ ਜਾਂਦਾ ਹੈ। ਇਸ ਲਈ ਗੁਰਬਾਣੀ ਬਹੁਤ ਜ਼ਿਆਦਾ ਮਾਰਗਦਰਸ਼ਨ ਕਰਦੀ ਹੈ। ਜਿਹੜੇ ਮੈਨੂੰ ਤਾਂ ਜਿਹੜੇ ਹੈਗੇ ਆ ਅਫਸੋਸ ਹੁੰਦਾ ਉਹਨਾਂ ਲੋਕਾਂ 'ਤੇ ਜਿਹੜੇ ਕੁਛ ਕੁ ਚੀਜ਼ਾਂ ਖਾਤਰ ਹੈ ਨਾ ਮਤਲਬ ਆਪਦਾ ਧਰਮ ਛੱਡ ਦਿੰਦੇ ਨੇ।
ਅਤੇ ਮਤਲਬ ਉਹਨਾਂ ਨੂੰ ਕੋਈ ਚੀਜ਼ ਨਹੀਂ ਮਿਲਦੀ। ਹੁਣ ਜਿਵੇਂ ਤੁਸੀਂ ਦੇਖ ਹੀ ਰਹੇ ਹੋ ਵੀ ਆਪਣੇ ਪੰਜਾਬ 'ਚ ਬਹੁਤ ਜ਼ਿਆਦਾ ਹੈ ਨਾ ਹੈਗਾ ਪ੍ਰਚਲਿਤ ਹੈ ਬਈ ਧਰਮ ਬਾਹਲੀ ਛੇਤੀ ਬਦਲਦੇ ਨੇ ਲੋਕ, ਤਾਂ ਕਿ ਉੱਥੋਂ ਥੋੜ੍ਹਾ ਜਿਹਾ ਫਾਇਦਾ ਹੋ ਸਕੇ, ਹੈ ਨਾ। ਬਟ ਇਹ ਨਹੀਂ ਸੋਚਦੇ ਵੀ ਉਹਨਾਂ ਖਾਤਰ ਹੀ ਬਈ Guru Gobind Singh Ji ਨੇ ਆਪਣਾ ਪਰਿਵਾਰ ਵਾਰਤਾ ਸੀ। ਇਹ ਇਹ ਪਤਾ ਕੀ ਕਹਿੰਦੇ ਆ ਇੱਧਰਲੇ, ਕਹਿੰਦੇ ਕਹਿੰਦੇ ਵੀ ਸਾਡੇ ਪਰਿਵਾਰ ਦੀ ਬਿਹਤਰੀ ਲਈ ਅਸੀਂ ਆਪਦਾ ਧਰਮ ਜਿਹੜਾ ਹੈ ਬਦਲਿਆ, ਕਿਉਂਕਿ ਸਾਡਾ ਉਸ 'ਚ ਫਾਇਦਾ ਨਹੀਂ ਸੀ ਅਤੇ ਇਸ 'ਚ ਸਾਡਾ ਜ਼ਿਆਦਾ ਜਲਦੀ ਸੁਣੀ ਜਾਂਦੀ ਆ। ਦੱਸੋ ਜੇ ਬਈ ਤੁਹਾਡਾ ਇਹੀ ਇੰਨਾ ਕਰਨਾ ਸੀ ਤਾਂ ਫਿਰ ਤੁਸੀਂ ਇਸ ਧਰਮ ਦੇ ਵਿੱਚ ਆਉਣਾ ਕਿਉਂ ਸੀਗਾ? ਜੇ ਮਤਲਬ ਤੁਹਾਡਾ ਇੱਥੇ ਨੁਕਸਾਨ ਕਰਨਾ ਸੀ ਤਾਂ ਫਿਰ ਪਰਮਾਤਮਾ ਨੇ ਤੁਹਾਨੂੰ ਸਿੱਖ ਧਰਮ ਦੇ ਵਿੱਚ ਪਾਉਣਾ ਕਿਉਂ ਸੀ? ਬਾਕੀ ਮੇਰਾ ਕੋਈ ਇੰਨਾ ਜ਼ਿਆਦਾ ਗੁੱਸਾ ਗਿਲਾ ਨਹੀਂ ਹੈਗਾ। ਇਹ ਇੰਨੇ ਕੁ ਚੀਜ਼ ਨਾਲ ਆਪਾਂ ਨੂੰ ਇਹ ਪਤਾ ਲੱਗ ਗਿਆ ਵੀ ਇਹ ਜਿਹੜੇ ਇਹ ਲੋਕ ਕਿੰਨੇ ਕੁ ਪੱਕੇ ਨੇ, ਹੈ ਨਾ। ਮਤਲਬ ਇਹ ਸਿਰਫ ਨਾਮ ਦੇ ਹੀ ਸਿੱਖ ਹੁੰਦੇ ਆ ਜਿਹੜੇ ਧਰਮ ਕਨਵਰਟ ਕਰ ਲੈਂਦੇ ਆ ਆਪਦਾ, ਹੈ ਨਾ, ਕੁਛ ਕੁ ਫਾਇਦਿਆਂ ਖਾਤਰ। ਅਤੇ ਕਈਆਂ ਨੇ ਤਾਂ ਆਪਦੇ ਪਰਿਵਾਰ ਗਵਾਏ, ਹੈ ਨਾ, ਆਪਦੀਆਂ ਖੋਪੜੀਆਂ ਲਹਾਈਆਂ, ਆਰਿਆਂ 'ਤੇ ਚੜ੍ਹੇ, ਹੈ ਨਾ, ਆਰਿਆਂ ਨਾਲ ਤਨ ਚਿਰਾਏ, ਚਰਖੜੀਆਂ 'ਤੇ ਚੜ੍ਹੇ। ਮਤਲਬ ਉਹਨਾਂ ਨੇ ਟਸ ਤੋਂ ਮਸ ਨਹੀਂ ਕੀਤੀ, ਕਿ ਫਿਰ ਵੀ ਕਿਹਾ ਵੀ ਤੇਰਾ ਕੀਆ ਮੀਠਾ ਲਾਗੈ। ਬਟ ਅੱਜ ਕੱਲ੍ਹ ਜੇ ਮਾੜਾ ਮੋਟਾ ਕੁਛ ਹੋ ਜੇ, ਉੱਨੀ ਇੱਕੀ ਹੋ ਜੇ, ਉੱਨੀ ਇੱਕੀ ਦਾ ਕੀ ਹੋਣੀ, ਮਾੜੀ ਨਿੱਕੀ ਤੋਂ ਨਿੱਕੀ ਗੱਲ ਵੀ ਹੋ ਜੇ ਤਾਂ ਵੀ ਲੋਕ ਹਾਏ ਬੂ ਦੁਹਾਈ ਪਾਉਣ ਲੱਗ ਜਾਂਦੇ, ਰੱਬ ਨੂੰ ਫੜ ਲੈਂਦੇ ਵੀ ਰੱਬ ਸਾਡਾ ਵੈਰੀ ਬਣਿਆ ਵਿਆ। ਤਾਂ ਅੱਜ ਦੀ ਬੇਨਤੀ ਇਹੀ ਹੈ ਕਿ ਆਪਾਂ ਇਹ ਜਿਹੜੇ ਆਪਣੇ ਉਲਾਂਭੇ ਆ ਨਾ, ਜਿਹੜੇ ਨਿੱਕੀ ਨਿੱਕੀ ਗੱਲ 'ਤੇ ਆਪਾਂ ਰੱਬ ਨੂੰ ਦੇਣੇ ਸ਼ੁਰੂ ਕਰ ਦਿੰਦੇ ਹਾਂ, ਇਹ ਨਾ ਕੀਤੇ ਜਾਣ, ਹੈ ਨਾ। ਰੱਬ ਦਾ ਨਾਮ ਜਪੋ, ਕਿਉਂਕਿ ਇਹ ਨਹੀਂ ਹੈਗਾ ਕਿ ਤੁਸੀਂ ਇੰਨੇ ਪਾਠ ਕਰੋਗੇ ਤਾਂ ਤੁਹਾਡੀ ਕੋਠੀ ਬਣ ਜੂਗੀ, ਇੰਨੇ ਪਾਠ ਕਰੋਗੇ ਤਾਂ ਤੁਹਾਡਾ ਇਹਦਾ ਵੀਜ਼ਾ ਲੱਗ ਜੂਗਾ ਇਸ ਕੰਟਰੀ ਦਾ। ਇਹ ਚੀਜ਼ਾਂ ਪਤਾ ਨਹੀਂ ਕਿਉਂ ਆਪਣੇ ਸਿੱਖ ਧਰਮ ਦੇ ਵਿੱਚ ਪ੍ਰਚਲਿਤ ਹੋ ਗਈਆਂ ਵੀ ਤੁਸੀਂ ਇਸ ਥਾਂ ਜਾਓ ਜੀ, ਇੱਥੇ ਆਹ ਚੀਜ਼ ਮਿਲਦੀ ਹੈ ਜੀ, ਇਸ ਥਾਂ ਜਾਓ ਜੀ, ਤੁਸੀਂ ਆਹ ਚੀਜ਼ ਮਿਲਦੀ ਆ। ਮੈਨੂੰ ਤਾਂ ਇਹ ਸਮਝ ਨਹੀਂ ਆਉਂਦੀ ਵੀ ਸਾਰੀ ਜਗ੍ਹਾ 'ਤੇ ਗੁਰੂ ਗ੍ਰੰਥ ਸਾਹਿਬ ਤਾਂ ਇੱਕ ਹੀ ਆ। ਜਿਹੜਾ ਤੁਹਾਡੇ ਪਿੰਡ 'ਚ ਗੁਰਦੁਆਰਾ ਠੀਕ ਆ, ਉਹ ਵੀ ਉੱਥੇ ਵੀ ਉਹੀ ਗੁਰੂ ਗ੍ਰੰਥ ਸਾਹਿਬ ਪ੍ਰਕਾਸ਼ਮਾਨ ਨੇ, ਅਤੇ ਜਿੱਥੇ ਤੁਸੀਂ ਜਾ ਰਹੇ ਹੋ, ਜਿੱਥੇ ਤੁਸੀਂ ਕਹਿੰਦੇ ਹੋ ਮੰਨਤਾਂ ਪੂਰੀਆਂ ਹੁੰਦੀਆਂ, ਉੱਥੇ ਵੀ ਗੁਰੂ ਗ੍ਰੰਥ ਸਾਹਿਬ ਉਹੀ ਆ। ਤਾਂ ਇਹ ਸਿਰਫ ਆਪਣਾ ਜਿਹੜਾ ਹੈਗਾ ਬਿਜ਼ਨਸ ਚਲਾਉਣ ਵਾਸਤੇ, ਹੈ ਨਾ, ਪਬਲਿਸਿਟੀ ਕਰ ਦਿੰਦੇ ਆ ਅਤੇ ਲੋਕਾਂ ਨੂੰ, ਹੈ ਨਾ, ਵੈਸੇ ਹੀ ਲੋਕ ਸੁੱਖ ਲੋੜਦੇ ਆ ਬਈ ਹਾਂ ਬਈ ਸੁੱਖ ਹੀ ਸੁੱਖ ਮਿਲੇ, ਬਈ ਦੁੱਖ ਤਾਂ ਆਵੇ ਨਾ। ਅਤੇ ਦੁੱਖ ਤਾਂ ਆਉਣਾ ਹੀ ਹੈ ਜੀ, ਕਿਉਂਕਿ ਗੁਰਬਾਣੀ 'ਚ ਵੀ ਕਹਿੰਦੇ ਆ ਕਿ ਸੁੱਖ ਸਾਧਨ ਕੇ ਬਹੁ ਕੀਏ, ਦੁੱਖ ਕਾ ਕੀਆ ਨਾ ਕੋਏ, ਹੈ ਨਾ। ਬਈ ਸੁੱਖਾਂ ਵਾਸਤੇ ਹੀ ਬੰਦਾ ਭੱਜਿਆ ਫਿਰਦਾ ਵੀ ਮੈਨੂੰ ਆਹ ਸੁੱਖ ਮਿਲ ਜੇ, ਆਹ ਸੁੱਖ ਮਿਲ ਜੇ। ਉਹ ਮਿਲਦਾ ਵੀ ਆ, ਬਟ ਦੁੱਖ ਵਾਸਤੇ ਤਾਂ ਕੋਈ ਵੀ ਨਹੀਂ ਭੱਜਦਾ, ਪਰ ਫਿਰ ਵੀ ਆਉਂਦਾ ਨਾ। ਇਹ ਆਉਣੇ ਹੀ ਆ ਸੁੱਖ ਦੁੱਖ, ਇੱਕ ਤਰ੍ਹਾਂ ਦੇ ਕੱਪੜੇ ਲੀੜੇ ਹੀ ਆ। ਜਿਵੇਂ ਤਨ ਦੇ ਕੱਪੜੇ ਹੁੰਦੇ ਆ ਨਾ, ਆਪਾਂ ਹਰ ਰੋਜ਼ ਬਦਲਦੇ ਹਾਂ, ਨਹਾ ਲਾਹ ਧੋ ਕੇ ਬਦਲਦੇ ਹਾਂ, ਹਰ ਰੋਜ਼ ਨਵਾਂ ਕੱਪੜਾ ਪਾਉਂਦੇ ਹਾਂ, ਉਸੇ ਤਰ੍ਹਾਂ ਹੀ ਸੁੱਖ ਦੁੱਖ ਹੈ। ਵੀ ਜੇ ਸੁੱਖ ਹੈ ਤਾਂ ਤੁਸੀਂ ਤਿਆਰ ਰਹੋ ਵੀ ਦੁੱਖ ਵੀ ਆਊਗਾ, ਅਤੇ ਜੇ ਦੁੱਖ ਆਇਆ ਤਾਂ ਤੁਸੀਂ ਸਬਰ ਰੱਖੋ, ਕਿਉਂਕਿ ਸੁੱਖ ਵੀ ਬਹੁਤ ਜਲਦੀ ਆਉਣ ਵਾਲਾ। ਤਾਂ ਇਹ ਚੀਜ਼ ਹੈ ਜੀ ਵੀ ਆਪਦੇ ਧਰਮ 'ਚ ਪੱਕੇ ਹੋਵੋ, ਹੈ ਨਾ, ਕਿਸੇ ਦੇ ਪਿੱਛੇ ਲੱਗ ਕੇ ਆਪਦਾ ਧਰਮ ਨਾ ਛੱਡੋ, ਕਿਉਂਕਿ ਗੁਰੂ ਪਾਤਸ਼ਾਹ ਨੇ ਆਪਦਾ ਪਰਿਵਾਰ ਤੋਂ ਪਹਿਲਾਂ ਤੁਹਾਨੂੰ ਰੱਖਿਆ।
ਉਹਨਾਂ ਨੇ ਆਪਦਾ ਪਰਿਵਾਰ ਵਾਰਤਾ ਸੀਗਾ ਸਿੱਖ ਪੰਥ ਦੇ ਲਈ, ਉਹਨਾਂ ਦੀ ਚੜ੍ਹਦੀ ਕਲਾ ਦੇ ਲਈ, ਤਾਂ ਕਿ ਤੁਸੀਂ ਸੌਖਾ ਸਾਹ ਲੈ ਸਕੋ ਅਤੇ ਤੁਸੀਂ ਥੋੜ੍ਹੀ ਜਿਹੀ ਭੀੜ ਕੀ ਮਿਲਦੀ, ਥੋੜ੍ਹਾ ਜਿਹਾ ਰਾਸ਼ਨ ਕੀ ਮਿਲਦਾ, ਅਤੇ ਤੁਸੀਂ ਤਾਂ ਜੀ ਆਪਦਾ ਧਰਮ ਹੀ ਬਦਲ ਲੈਂਦੇ ਹੋ। ਇੱਦਾਂ ਇੰਨੇ ਕੱਚੇ ਖਿਡਾਰੀ ਨਾ ਬਣੋ, ਕਿਉਂਕਿ ਲੇਖਾ ਜਦੋਂ ਉੱਤੇ ਜਾ ਕੇ ਦੇਣਾ ਪਊਗਾ ਨਾ, ਉੱਥੇ ਜਿਹੜੇ ਚਿੱਠੇ ਖੁੱਲ੍ਹਣੇ ਆ, ਤਾਂ ਉੱਥੇ ਫਿਰ ਤੁਹਾਡੇ ਤੋਂ ਜਵਾਬ ਨਹੀਂ ਦੇ ਹੋਣਾ। ਉੱਥੇ ਫਿਰ ਸ਼ਰਮ ਨਾਲ ਜਿਹੜੀ ਨਿਗਾਹ ਹੈਗੀ ਆ ਨਾ, ਪਲਕਾਂ ਹੈਗੀਆਂ, ਉਹ ਥੱਲੇ ਹੀ ਹੋਣਗੀਆਂ। ਅੱਛਾ ਚਲੋ ਇਹ ਗੱਲ ਤਾਂ ਹੈ ਹੈ ਬਈ ਕੁਛ ਪਰਿਵਾਰ ਕਨਵਰਟ ਹੋ ਜਾਂਦੇ ਆ, ਚਲੋ ਉਹ ਆਪਣੇ ਨਾਮ ਅੱਗੋਂ ਸਿੰਘ ਵੀ ਹਟਾ ਲੈਂਦੇ, ਆਪਦੀ ਆਇਡੈਂਟੀਟੀ ਵੀ ਚੇਂਜ ਕਰ ਲੈਂਦੇ, ਆਪਦਾ ਜਿਹੜਾ ਪਹਿਰਾਵਾ ਉਹ ਵੀ ਚੇਂਜ ਕਰ ਲੈਂਦੇ। ਕਈ ਹੈਗੇ ਦੋਗਲੇ ਬਈ ਨਾਮ ਪਿੱਛੇ ਸਿੰਘ ਵੀ ਲਾਉਣਗੇ ਅਤੇ ਧਰਮ ਵੀ ਦੂਸਰਾ ਰੱਖਣਗੇ, ਮਤਲਬ ਦੋਨੇ ਪਾਸਿਓਂ, ਤਾਂ ਕਿ ਉੱਧਰੋਂ ਵੀ ਇਹਨਾਂ ਨੂੰ ਪ੍ਰੋਫਿਟ ਆਉਂਦਾ ਰਹੇ ਅਤੇ ਉੱਧਰੋਂ ਵੀ ਇਹ ਪ੍ਰੋਫਿਟ ਆਉਂਦਾ ਰਹੇ। ਤਾਂ ਮੈਂ ਉਹਨਾਂ ਨੂੰ ਇਹੀ ਕਹਿਣਾ ਚਾਹੁੰਦਾ ਬਈ ਇਹ ਕਮਾਈ ਜ਼ਿਆਦਾ ਵੱਧਦੀ ਫੁੱਲਦੀ ਨਹੀਂ ਹੁੰਦੀ, ਕਿਉਂਕਿ ਪਰਮਾਤਮਾ ਦੇ ਨਿਗਾਹ ਵਿੱਚ ਸਭ ਕੁਛ ਚੱਲ ਰਿਹਾ ਹੁੰਦਾ। ਤਾਂ ਐਂ ਨਹੀਂ ਹੈਗਾ ਵੀ ਤੁਸੀਂ ਪਰਮਾਤਮਾ ਨੂੰ ਟਰਕਾ ਕੇ ਹੈ ਨਾ ਇਹ ਚੀਜ਼ਾਂ ਕਰ ਲਓਗੇ। ਇਹ ਅੱਜ ਨਹੀਂ ਤਾਂ ਕੱਲ੍ਹ ਲੇਖਾ ਦੇਣਾ ਪੈਣਾ। ਆਪਦੇ ਕਰਮ ਸਹੀ ਰੱਖੋ ਹੈ ਨਾ, ਗੁਰਬਾਣੀ ਨਾਲ ਜੁੜੋ, ਨਿਤਨੇਮ ਨਾਲ ਜੁੜੋ, ਪਰਪੱਕ ਸਿੱਖ ਬਣੋ ਹੈ ਨਾ, ਐਂ ਦਿਖਾਵੇ ਵਾਲੇ ਸਿੱਖ ਨਾ ਬਣੋ ਵੀ ਆਹ ਇੱਧਰ ਫਾਇਦਾ ਮਿਲਦਾ ਤਾਂ ਚੱਲ ਇਹਦੀ ਝੋਲੀ ਪੈ ਗਏ, ਇੱਧਰ ਫਾਇਦਾ ਮਿਲਦਾ ਆਹ ਬਾਬੇ ਦੇ ਪੈਰੀਂ ਪੈ ਗਏ। ਇੱਕ ਬਾਬਾ ਹੈ, ਇੱਕ ਬਾਬਾ ਅਕਾਲ ਰੂਪ, ਠੀਕ ਹੈ, ਗੁਰੂ ਗ੍ਰੰਥ ਸਾਹਿਬ, ਬਸ ਸਿੱਧੀ ਗੱਲ ਹੈ। ਉਸ ਦੇ ਪੈਰੀਂ ਪਾਓ, ਉਸ ਦੇ ਅੱਗੇ ਆਪਣਾ ਸਿਰ ਨਿਵਾਓ ਹੈ ਨਾ, ਨਤਮਸਤਕ ਹੋਵੋ। ਇਹ ਬਾਬਾ ਵੀ ਐਂ ਪ੍ਰਾਰਥਨਾ ਕਰੋ, ਇਹੀ ਬੇਨਤੀ ਕਰੋ ਵੀ ਬਾਬਾ ਭਾਵੇਂ ਦੁੱਖ ਦੇ ਭਾਵੇਂ ਸੁੱਖ ਦੇ, ਬਸ ਤੇਰਾ ਜਿਹੜਾ ਹੈਗਾ ਸਾਡਾ ਤੇਰੇ ਨਾਲ ਸਾਥ ਬਣਿਆ ਰਹੇ ਹੈ ਨਾ। ਕੋਈ ਇਹੋ ਜਿਹੀ ਸਿਚੁਏਸ਼ਨ ਆਵੇ ਵੀ ਜਿਸ 'ਚ ਸਾਨੂੰ ਪਰਖਣਾ ਚਾਹਵੇਂ ਤੂੰ, ਭਾਵੇਂ ਹਜ਼ਾਰ ਵਾਰ ਪਰਖੀਂ, ਬਟ ਸਾਡਾ ਤੇਰੇ ਤੋਂ ਮੁੱਖ ਨਾ ਮੁੜੇ। ਇਹੀ ਹੈਗਾ ਅੱਜ ਦਾ ਜਿਹੜਾ ਮੈਂ ਸੋਚਿਆ ਵੀ ਆਪਾਂ ਲੋਕਾਂ ਨਾਲ ਇਨਫੋਰਮੇਸ਼ਨ ਸ਼ੇਅਰ ਕਰਾਂਗੇ। ਤਾਂ ਅੱਜ ਦੇ ਵਾਸਤੇ ਇਹੀ ਆ ਕਿ ਬੇਮੁਖੇ ਨਾ ਹੋਵੋ, ਠੀਕ ਹੈ। ਗੁਰੂ ਜੇ ਹੋ ਵੀ ਚੁੱਕੇ ਹੋ, ਵਾਪਸ ਆਉਣਾ ਚਾਹੁੰਦੇ ਹੋ, ਗਿਲਟੀ ਫੀਲ ਕਰਦੇ ਹੋ, ਤਾਂ ਤੁਸੀਂ ਆ ਸਕਦੇ ਹੋ, ਕਿਉਂਕਿ ਚਾਲੀ ਸਿੱਖ ਜਿਹੜੇ ਸੀਗੇ ਬੇਦਾਵਾ ਲਿਖ ਕੇ ਦੇ ਗਏ ਸੀਗੇ ਅਤੇ ਗੁਰੂ ਜੀ ਨੇ ਸਾਰੀਆਂ ਚੀਜ਼ਾਂ ਛੱਡਤੀਆਂ ਸੀਗੀਆਂ, ਬੇਦਾਵਾ ਆਪਦੇ ਕਮਰ ਕਸੇ 'ਚ ਰੱਖਿਆ ਸੀਗਾ ਬਈ ਮੈਂ ਉਹਨਾਂ ਨੂੰ ਪਤਾ ਸੀ ਵੀ ਸਿੱਖ ਮੁੜਨਗੇ। ਬੇਦਾਵਾ ਤਾਂ ਰੱਖਿਆ ਸੀਗਾ ਕਿਉਂਕਿ ਗੁਰੂ ਜੀ ਨੂੰ ਇਹ ਸਾਰਾ ਚੀਜ਼ ਦਾ ਪਤਾ ਹੀ ਸੀਗਾ, ਉਹਨਾਂ ਨੂੰ ਤਾਂ ਉਹਦਾ ਪ੍ਰਤੱਖ ਆਪਣੇ ਪ੍ਰਤੱਖ ਰੂਪ ਆਪਣੇ ਭਗਵਾਨ ਸੀਗੇ, ਤਾਂ ਹਰ ਇੱਕ ਗੱਲ ਦਾ ਪਤਾ ਸੀਗਾ ਉਹਨਾਂ ਨੂੰ। ਤਾਂ ਹੀ ਬੇਦਾਵਾ ਉਹਨਾਂ ਨੇ ਆਪਣੇ ਕਮਰ ਕੱਸੇ ਵਿੱਚ ਰੱਖਿਆ ਸੀਗਾ ਵੀ ਮੇਰੇ ਸਿੱਖ ਮੁੜਨਗੇ ਅਤੇ ਮੈਨੂੰ ਇਹ ਫਰਿਆਦ ਕਰਨਗੇ ਅਤੇ ਮੈਂ ਬੇਦਾਵਾ ਪਾੜੂੰਗਾ। ਤੁਸੀਂ ਜੇ ਤੁਹਾਡਾ ਹੁਣ ਵੀ ਮਨ ਹੈ, ਜੇ ਤੁਸੀਂ ਗਿਲਟੀ ਫੀਲ ਕਰਦੇ ਹੋ ਹੈ ਨਾ ਬਈ ਬੇਮੁਖੇ ਹੋਏ ਹੋ ਅਤੇ ਤੁਹਾਡਾ ਜੀਅ ਕਰਦਾ, ਤਾਂ ਤੁਸੀਂ ਮੁੜ ਸਕਦੇ ਹੋ। ਪਰਮਾਤਮਾ ਨੇ, Guru Gobind Singh Ji ਨੇ ਆਪਣੇ ਚਰਨਾਂ ਨਾਲ ਲਾ ਲੈਣਾ, ਆਪਣੇ ਚਰਨਾਂ ਨਾਲ ਕੀ ਸੀਨੇ ਨਾਲ ਲਾਉਣਗੇ।
ਤਾਂ ਬੇਨਤੀ ਇਹੀ ਆ ਕਿ ਹੈ ਨਾ ਸਿੱਖੀ ਵੱਲ ਵਾਪਸ ਆਓ। ਬਹੁਤ ਵਧੀਆ ਮਤਲਬ ਲੱਗਦਾ ਜਦੋਂ ਆਪਾਂ ਆਪਣੇ ਜਿਹੜੇ ਇਤਿਹਾਸ, ਜਿਹੜਾ ਆਪਣਾ ਇੰਨਾ ਗਲੋਰੀਅਸ ਇਤਿਹਾਸ ਹੈ, ਮਤਲਬ ਕੋਈ ਨਹੀਂ ਹੋਣਾ ਇਹ ਤੋਂ ਜ਼ਿਆਦਾ ਗਲੋਰੀਅਸ ਇਤਿਹਾਸ, ਇਹ ਤੋਂ ਜ਼ਿਆਦਾ ਲੈਜੈਂਡਰੀ ਇਤਿਹਾਸ ਕਿਸੇ ਦਾ ਨਹੀਂ ਹੋਣਾ ਕਿ ਆਪਦੀਆਂ ਜਾਨਾਂ ਐਂ ਕਰਕੇ ਕੁਰਬਾਨ ਕੀਤੀਆਂ ਆਪਦੇ ਧਰਮ ਦੀ ਖਾਤਰ, ਆਪਦੇ Guru ਦੀ ਖਾਤਰ, ਆਪਦੀ ਜਿਹੜੀ ਪਛਾਣ ਦੀ ਖਾਤਰ, ਧੌਣਾਂ ਇਸ ਤਰ੍ਹਾਂ ਇੰਨੀ ਚੁਟਕੀ 'ਚ। ਠੀਕ ਹੈ ਜੀ। ਬਈ ਇਹ ਹੌਸਲਾ ਕਿਸੇ ਹੋਰ ਧਰਮ 'ਚ ਨਹੀਂ ਹੈਗਾ, ਇਹ ਸਿਰਫ ਸਿੱਖ ਧਰਮ 'ਚ ਹੈਗਾ ਸ਼ਹਾਦਤ ਦਾ। ਠੀਕ ਹੈ ਜੀ। ਇਹ ਕੋਈ ਤੁਸੀਂ ਚੈੱਕ ਚੈੱਕ ਕਰਕੇ ਦੇਖ ਲਓ, ਕਿਸੇ ਵੀ ਰਿਲੀਜਨ ਦੇ ਵਿੱਚ ਇੰਨਾ ਜਿਹੜਾ ਹੈਗਾ ਸੈਕਰੀਫਾਈਸ ਨਹੀਂ ਹੈਗਾ ਜਿੰਨਾ ਸਿੱਖ ਇਤਿਹਾਸ ਵਿੱਚ ਹੈ। ਤਾਂ ਬੰਦੇ ਦੇ ਪੁੱਤ ਬਣੋ, ਹੈ ਨਾ। ਇੱਕ ਜਿਹੜੇ ਪਰਮਾਤਮਾ ਨੇ ਜਿਹੜੇ ਧਰਮ ਦੇ ਵਿੱਚ ਜਨਮ ਦਿੱਤਾ, ਠੀਕ ਹੈ ਜੀ, ਉਸੇ ਵਿੱਚ ਹੀ ਤੁਹਾਡਾ ਜਿਹੜਾ ਪਹਿਲਾ ਸਾਹ ਆਇਆ, ਉਸੇ ਵਿੱਚ ਹੀ ਕੋਸ਼ਿਸ਼ ਕਰੋ ਕਿ ਆਖਰੀ ਸਾਹ ਹੋਵੇ ਅਤੇ ਹਰ ਇੱਕ ਸਾਹ Guru ਦੇ ਨਾਮ ਹੋਵੇ। ਠੀਕ ਹੈ ਜੀ। ਇਸ 'ਚ ਕੋਈ ਮੈਂ ਭੜਕਾਊ ਭਾਸ਼ਣ ਨਹੀਂ ਦਿੰਦਾ, ਇਹ ਆਪਣਾ ਹੈਗਾ ਕਿ ਹੱਥ ਜੋੜ ਕੇ ਬੇਨਤੀ ਹੋਈ ਆ, ਹੈ ਨਾ, ਕਿ ਆਪਾਂ ਪਰਮਾਤਮਾ ਨਾਲ ਜੁੜੀਏ, ਕਿਉਂਕਿ ਇਹਨਾਂ ਬਿਨਾਂ ਕੁਛ ਨਹੀਂ ਹੈਗਾ, ਸਭ ਜ਼ੀਰੋ ਹੈ। ਅਤੇ ਜਦੋਂ ਤੁਸੀਂ ਆਪਦੀ ਪਾਵਰ ਜ਼ੀਰੋ ਕਰੋਗੇ, ਫਿਰ ਤੁਸੀਂ ਇੱਕ ਨਾਲ ਰਚ ਮਿਚ ਜਾਓਗੇ। ਠੀਕ ਹੈ ਜੀ। ਤਾਂ ਬਸ ਇਹੀ ਹੈ ਕਿ ਅੱਜ ਦੇ ਦਿਨ ਪਰਿਵਾਰ Guru ਜੀ ਦਾ ਜਿਹੜਾ ਹੈਗਾ ਇੱਕ ਨਹੀਂ ਰਿਹਾ ਸੀਗਾ, ਅਲੱਗ-ਅਲੱਗ ਹੋ ਗਏ ਸੀਗੇ। ਅਤੇ ਮਿਹਰ ਕਰੇ ਪਰਮਾਤਮਾ, ਚੜ੍ਹਦੀ ਕਲਾ ਵਿੱਚ ਰੱਖੇ। ਮੈਂ ਤੁਹਾਨੂੰ ਮਿਲੂੰਗਾ ਅਗਲੀ ਵੀਡੀਓ 'ਚ, ਤਦ ਤੱਕ ਲਈ ਜੀ ਸਤਿ ਸ੍ਰੀ ਅਕਾਲ।